ਸਾਲ ਤੇ ਮੈਂ ਸਾਰੇ ਭੁੱਲ ਜਾਵਾਂ, ਪਰ ਜੂਨ ਚੁਰਾਸੀ ਵਾਲਾ ਭੁੱਲਦਾ ਨਹੀਂ। ਜਿੱਥੇ ਸਿੱਖ ਸਿੱਖ ਨੂੰ ਮਾਰੇ, ਖੂਨ ਕਿਸੇ ਹੋਰ ਦਾ ਡੁੱਲਦਾ ਨਹੀਂ। ਜਦੋਂ ਉੱਡ ਗਈ ਆਜ਼ਾਦੀ ਸਿੱਖਾਂ ਦੀ ਲਾ ਕੇ ਖੰਭਾਂ ਨੂੰ, ਰੋਕੇ ਸੀ ਟੈਂਕ ਉਦੋਂ ਨਾਲ ਬੰਨ੍ਹ ਬੰਬਾਂ ਨੂੰ। ਜਿੱਥੇ ਹੋਈ ਪਹਿਲੀ ਸ਼ਹੀਦੀ ਭਾਈ ਮਹਿੰਗਾ ਸਿੰਘ ਬੱਬਰਾਂ ਦੀ, ਕਈ ਘਰਾਂ ਦੇ ਜੀ ਗਏ, ਕੁਰਬਾਨੀ ਕਿੰਨੀ ਆ ਟੱਬਰਾਂ ਦੀ। ਜਰਨਲ ਫੈਰ ਖੋਲ੍ਹਣ ਤੋਂ ਡਰਦਾ ਸੀ ਕਿ ਫੈਰ ਤੋਂ ਪਹਿਲੇ ਕਿਤੇ ਆਪ ਹੀ ਨਾ ਖੁੱਲ੍ਹ ਜਾਵਾਂ। ਜੂਨ ਚੁਰਾਸੀ ਭੁੱਲਦੀ ਨਹੀਂ, ਭਾਵੇਂ ਸਾਲ ਮੈਂ ਸਾਰੇ ਹੀ ਭੁੱਲ ਜਾਵਾਂ। ਆਰਮੀ ਨੂੰ ਕਮਾਂਡੋ ਕਰੇ ਟਿੱਚਰਾਂ ਕਿ ਮੁੱਠੀ ਭਰ ਸਿੰਘ ਤੁਹਾਡੇ ਹੱਥ ਨਹੀਂ ਆਉਂਦੇ, ਦੋ ਘੰਟੇ ਦਾ ਸਮਾਂ ਦਿਓ ਜੇ ਫੜਨਾ ਤੁਸੀਂ ਇਹਨਾਂ ਨੂੰ ਚਾਹੁੰਦੇ। ਕਮਾਂਡੋ ਹੈਲੀਕਾਪਟਰ ਤੋਂ ਉਤਾਰੇ ਸਰਾਂ ਦੀਆਂ ਛੱਤਾਂ ਵੱਲ ਨੂੰ, ਸਰੀਰ ਡਿੱਗੇ ਉਹਨਾਂ ਦੇ ਧਰਤੀ ਤੇ, ਰੂਹਾਂ ਚਲ ਗਈਆਂ ਉੱਪਰ ਵੱਲ ਨੂੰ। ਕੀਤੀ ਗਦਾਰੀ ਕਈ ਲੀਡਰਾਂ ਪੂਰੀਆਂ ਰੀਝਾਂ ਨਾਲ, ਈਸ਼ਟ ਨੂੰ ਮੁੱਖ ਰੱਖਿਆ ਨਹੀਂ, ਸੋਚੋ ਕਿੰਨਾ ਪਿਆਰ ਸੀ ਕੁਰਸੀ ਨਾਲ। ਕਈਆਂ ਪੂਰਿਆ ਪੱਖ ਦਿੱਲੀ ਦਾ ਤੇ ਕਈਆਂ ਨੂੰ ਇਹ ਕਿ ਮੈਂ ਸਿੱਖੀ ਸਿਦਕ ਤੋਂ ਡੁੱਲ ਨਾ ਜਾਵਾਂ। ਇੱਕ ਜੂਨ ਚੁਰਾਸੀ ਭੁੱਲਦੀ ਨਹੀਂ, ਬਾਕੀ ਸਾਰੇ ਸਾਲ ਭਾਵੇਂ ਮੈਂ ਭੁੱਲ ਜਾਵਾਂ। ਇੱਕ ਜੂਨ।